ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ gurmeethathur। ਵਕਾਲਤ ਦੀ ਪੜ੍ਹਾਈ ਕਰਨ ਤੋਂ ਬਾਅਦ ਬੰਦੇ ਦੇ ਹੱਥ ਵਕਾਲਤ ਦਾ ਸਰਟੀਫਿਕੇਟ ਆ ਜਾਵੇ ਪਰ ਉਹਨੂੰ ਕਾਮਯਾਬੀ ਨਾ ਮਿਲੇ, ਤੇ ਸਰਕਾਰੀ ਜੌਬ ਲਈ ਹੋ ਰਹੇ ਟੈਸਟਾਂ ਦੇ ਵਿੱਚੋਂ ਵੱਡੇ ਟੈਸਟ ਜਿਵੇਂ ਕਿ ਪਟਵਾਰੀ ਦੀ ਜੌਬ ਲਈ ਟੈਸਟ ਕਲੀਅਰ ਕਰਨ ਤੋਂ ਬਾਅਦ ਬੰਦੇ ਦੇ ਹੱਥ ਦੇ ਵਿੱਚ ਸਰਕਾਰੀ ਕੁਰਸੀ ਨਾ ਆਵੇ ਤਾਂ ਫਿਰ ਉਹ ਕੀ ਕਰੂਗਾ? ਇਹ ਸਭ ਦਿਖਾਉਣ ਲਈ ਤੇ ਉਸ ਬੰਦੇ ਨਾਲ ਮਿਲਾਉਣ ਲਈ ਜਿਹੜਾ ਦੱਸੂਗਾ ਕਿ ਬੰਦਾ ਕੀ ਕਰ ਸਕਦਾ, ਨੈਗੇਟਿਵ ਹੋਣ ਦੀ ਬਜਾਏ ਪੋਜ਼ਿਟਿਵ ਹੋ ਕੇ ਬੰਦਾ ਕੀ ਕੁਛ ਕਰ ਸਕਦਾ, ਉਸ ਬੰਦੇ ਨਾਲ ਮਿਲਾਉਣ ਲਈ ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ diwana ਦੇ ਵਿੱਚ। ਮੇਰੇ ਨਾਲ ਆ ਪ੍ਰਦੀਪ ਸ਼ਰਮਾ। ਪ੍ਰਦੀਪ ਸ਼ਰਮੇ ਹੁਣਾਂ ਨੇ ਕੀ ਪੜ੍ਹਾਈ ਕੀਤੀ ਆ, ਕਿਹੜਾ ਕੰਮ ਅੱਜ ਕਰ ਰਹੇ ਆ, ਇਹ ਸਾਰੀਆਂ ਗੱਲਾਂ ਤੁਹਾਨੂੰ ਇਸ ਵੀਡੀਓ 'ਚ ਮਿਲਣਗੀਆਂ। ਤੁਸੀਂ ਇਸ ਬੰਦੇ ਕੋਲੇ ਆਉਣਾ, ਇਹ ਤੋਂ positivity ਲੈਣੀ ਆ, ਇਹ ਤੋਂ ਕੰਮ ਕਰਵਾਉਣਾ, ਤੁਹਾਡੇ ਆਉਣ ਦੇ ਇੱਥੇ ਕੀ ਫਾਇਦੇ ਹੋਣੇ ਆ, ਇੱਕ ਬਹੁਤ ਵੱਡਾ ਫਾਇਦਾ ਹੋਣਾ, ਉਹ ਤੁਹਾਨੂੰ ਮੈਂ ਦੱਸੂਗਾ ਵੀਡੀਓ ਤੋਂ ਬਾਅਦ, ਐਂਡ 'ਚ ਦੱਸੂਗਾ। ਸਭ ਤੋਂ ਪਹਿਲਾਂ ਆਪਾਂ ਮਿਲਦੇ ਹਾਂ ਪ੍ਰਦੀਪ ਸ਼ਰਮੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਪ੍ਰਦੀਪ ਵੀਰੇ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸ ਦਿਓ ਬਈ ਤੁਸੀਂ ਕਿਹੜੀ ਕਿਹੜੀ ਪੜ੍ਹਾਈ ਕੀਤੀ ਆ, ਕਿੱਥੋਂ ਤੱਕ ਪੜ੍ਹਾਈ ਕੀਤੀ ਆ?
ਅ, ਵੀਰ ਜੀ, ਮੈਂ ਪਹਿਲਾਂ ਬੀਏ ਕੀਤੀ ਸੰਘੇੜਾ ਕਾਲਜ ਤੋਂ।
ਜੀ।
ਉਸ ਤੋਂ ਬਾਅਦ ਮੈਂ ਲਾਅ ਕੀਤਾ Punjab ਯੂਨੀਵਰਸਿਟੀ ਪਟਿਆਲਾ ਤੋਂ।
ਜੀ।
ਉਸ ਤੋਂ ਬਾਅਦ ਮੈਂ ਐਮਏ ਕੀਤੀ, ਪਰ ਮੈਨੂੰ ਅ, ਮੇਰਾ ਇੰਟਰਸਟ ਨਹੀਂ ਬਣਿਆ, ਮੈਂ ਛੱਡਤੀ ਵਿੱਚ ਵਿਕਾਰ।
ਜੀ।
ਜੀ, ਕਿਉਂਕਿ ਮੈਂ ਅ, ਬਹੁਤ ਸਾਰੇ ਸਰਕਾਰੀ ਜਿਹੜੇ ਟੈਸਟ ਆ ਉਹ ਕਲੀਅਰ ਕੀਤਾ ਜੀ। ਮੈਂ ਪਟਵਾਰੀ ਦਾ ਮੈਂ ਟੈਸਟ ਕਲੀਅਰ ਕੀਤਾ, ਮੈਂ ਐਂਟਰੈਂਸ ਕਲੀਅਰ ਕੀਤਾ, ਇੰਟਰਵਿਊ ਤੇ ਮੈਨੂੰ ਕਿਹਾ ਗਿਆ ਵੀ ਪੈਸੇ ਤੋਂ ਬਿਨਾਂ ਨਹੀਂ ਕੁਛ ਹੋਣਾ, ਵੀ ਪੱਚੀ ਤੀਹ ਲੱਖ ਰੁਪਈਆ ਲੱਗੂਗਾ ਵੀ ਫਿਰ ਤੈਨੂੰ ਜੌਬ ਮਿਲ ਸਕਦੀ।
ਜੀ। ਹੂੰ। ਹੂੰ। ਓਕੇ।
ਫਿਰ ਮੇਰਾ ਦਿਲ ਟੁੱਟ ਗਿਆ ਯਾਰ ਵੀ ਇੰਨਾ ਪੜ੍ਹ ਕੇ ਅੱਸੀ ਪਰਸੈਂਟ ਨੰਬਰ ਲੈ ਕੇ ਵੀ ਕੁਛ ਬਣਿਆ ਨਹੀਂ, ਤਾਂ ਮੈਂ ਆਪਦਾ ਕੋਈ ਕੰਮ ਕਰ।
ਹੂੰ। ਹੂੰ। ਫਿਰ ਵੀ ਤੀਹ ਪੈਂਤੀ ਲੱਖ ਰੁਪਇਆ ਕਹਿੰਦੇ ਰਿਸ਼ਵਤ ਦੇਣੀ ਪਊਗੀ।
ਹਾਂਜੀ ਵੀਰੇ।
ਠੀਕ ਹੈ। ਅੱਛਾ ਵੀਰੇ, ਜਿੰਨਾ ਤੁਸੀਂ ਦੱਸਿਆ ਵੀ ਤੁਸੀਂ ਇਹ ਪੜ੍ਹਾਈ ਕੀਤੀ ਆ, ਇਹਦੇ ਪ੍ਰੂਫ ਹੈਗੇ ਆ? ਤੁਸੀਂ ਮੈਨੂੰ ਦਿਖਾ ਰਹੇ ਸੀ, ਇਹ ਵੀ ਆਪਾਂ ਇੱਕ ਵਾਰੀ ਦਿਖਾ ਦਈਏ।
ਹਾਂਜੀ ਵੀਰ ਜੀ। ਅ, ਵੀਰ ਜੀ, ਮੈਂ Bar Council of Punjab Haryana High Court ਦੇ ਵਿੱਚ ਬਕਾਇਦਾ ਐਡਵੋਕੇਟ ਹਾਂ ਤੇ ਮੈਂ ਬਰਨਾਲੇ ਦੇ ਵਿੱਚ ਪ੍ਰੈਕਟਿਸ ਵੀ ਕਰਦਾ ਰਿਹਾ।
ਹੂੰ। ਹੂੰ। ਓਕੇ।
ਮੈਂ ਦੋ ਸਾਲ ਪ੍ਰੈਕਟਿਸ ਵੀ ਕੀਤੀ ਹੈ ਜੀ।
ਆਹ ਤੁਹਾਡੀ ਆਈਡੀ ਆ, ਇਹ ਵੀ ਦਿਖਾ ਦਿਓ ਵੀਰੇ ਇੱਕ ਵਾਰ। ਤਾਂ ਦੋਸਤੋ, ਇਹ ਤੁਹਾਨੂੰ ਤਾਂ ਦਿਖਾ ਰਹੇ ਆ ਵੀ ਕਿਤੇ ਪ੍ਰਦੀਪ ਸ਼ਰਮਾ ਝੂਠ ਤਾਂ ਨਹੀਂ ਬੋਲ ਰਿਹਾ, ਕਿਤੇ ਮੈਂ ਵੀਡੀਓ ਚਲਾਉਣ ਲਈ ਇਹ ਝੂਠ ਤਾਂ ਨਹੀਂ ਬੋਲ ਰਿਹਾ। ਸੋ ਪ੍ਰਦੀਪ ਵੀਰੇ ਨੇ ਦੱਸਿਆ ਵੀ ਇਹ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਕਾਮਯਾਬੀ ਨਾ ਹੱਥ ਲੱਗੀ ਤਾਂ ਫੇਰ ਵੀਰੇ ਨੇ ਕੀ ਕਰਿਆ, ਇਹਨੇ ਆਪਣੇ ਲਈ ਕੰਮ ਪੈਦਾ ਕੀਤਾ। ਸੋ ਦੋਸਤੋ, ਬਹੁਤ ਹੀ ਪੋਜ਼ਿਟਿਵ ਵੀਡੀਓ ਆ, ਸਾਰੀ ਦੇਖਿਓ, ਕਿਉਂਕਿ ਆਪਣੇ ਮੁੰਡਿਆਂ ਦੇ ਵਿੱਚ ਖਾਸ ਕਰ ਕੀ ਆ, ਕਹਿੰਦੇ Punjab 'ਚ ਕੁਛ ਨਹੀਂ, Punjab 'ਚ ਕੋਈ ਕੰਮ ਨਹੀਂ, ਬੰਦਾ ਇੱਥੇ ਰੋਟੀ ਨਹੀਂ ਖਾ ਸਕਦਾ, ਬੰਦੇ ਨੂੰ ਬਾਹਰ ਜਾਣਾ ਪਊਗਾ। ਪਰ ਪ੍ਰਦੀਪ ਸ਼ਰਮੇ ਹੁਣੀ positivity ਦੀ ਉਹ ਮਿਸਾਲ ਨੇ ਜਿਨ੍ਹਾਂ ਨੇ Punjab ਦੇ ਵਿੱਚ ਕੰਮ ਪੈਦਾ ਕਰਕੇ ਆਪਣੀ ਰੋਟੀ ਲਈ, ਆਪਣੀ ਰੋਜੀ ਲਈ ਇੱਥੇ ਹੀ ਕਮਾਉਣਾ ਸ਼ੁਰੂ ਕੀਤਾ। ਪ੍ਰਦੀਪ ਵੀਰੇ, ਕੀ ਕੰਮ ਆਪਣਾ ਅੱਜ ਉਹ ਦੱਸ ਦਿਓ ਇੱਕ ਵਾਰ।
ਅ, ਵੀਰ ਜੀ, ਮੈਂ ਸੋਚਿਆ ਪਹਿਲਾਂ ਮੇਰਾ ਵੀ ਸੀ ਮੈਂ ਫੋਰਨ ਜਾਵਾਂ, ਮੇਰੀ ਵਾਈਫ ਦੇ ਸਾਢੇ ਛੇ ਬੈਂਡ ਆਏ।
ਹੂੰ।
ਮੈਨੂੰ ਇਹ ਸੀ ਹੋਰਾਂ ਮੁੰਡਿਆਂ ਦੀ ਤਰ੍ਹਾਂ ਮੈਂ ਵੀ ਫੋਰਨ ਜਾਵਾਂ, ਬਟ ਜਦੋਂ ਮੈਂ ਕਿਸੇ ਏਜੰਟ ਕੋਲੇ ਗਿਆ ਤਾਂ ਉਹ ਕਹਿੰਦਾ ਤੀਹ ਪੈਂਤੀ ਲੱਖ ਰੁਪਈਆ ਲੱਗੂਗਾ।
ਹੂੰ। ਜੀ। ਤੀਹ ਪੈਂਤੀ ਲੱਖ ਇੱਧਰ ਵੀ ਹੋ ਗਿਆ।
ਹਾਂ, ਤੀਹ ਪੈਂਤੀ ਲੱਖ ਇੱਧਰ ਵੀ ਹੋ ਗਿਆ ਵੀਰੇ।
ਹਾਂ।
ਫਿਰ ਮੈਂ ਸੋਚਿਆ ਵੀ ਮੈਂ ਇਹੋ ਜਿਹਾ ਕੰਮ ਕਰ ਲਾਂ ਵੀ ਜਿਹਦੇ ਨਾਲ ਲੋਕਾਂ ਦੀ ਸਿਹਤ ਵੀ ਸਹੀ ਰਵੇ ਤੇ ਕੰਮ ਵੀ ਮੈਂ ਆਪਣੇ ਪਿੰਡ ਦੇ ਵਿੱਚ ਕਰ ਲਾਂ।
ਹੂੰ। ਹਾਂ। ਓਕੇ।
ਤੇ ਮੈਂ ਫਿਰ ਕੰਮ ਸ਼ੁਰੂ ਕੀਤਾ ਵੀਰੇ ਆਟਾ ਚੱਕੀ ਦਾ, ਠੰਡੀ ਆਟਾ ਚੱਕੀ ਦਾ।
ਓਕੇ।
ਉਹਦੇ ਵਿੱਚ ਮੈਂ ਬਹੁਤ ਸਾਰੀਆਂ ਵੀਰੇ ਗੱਲਾਂ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਗੀਆਂ ਉਹ ਐਡ ਕਰ ਲਈਆਂ।
ਹੂੰ।
ਜਿਵੇਂ ਕਿ ਆਪਾਂ ਮਸਾਲੇ ਆ ਗਏ, ਮਸਾਲੇ ਲੈਣ ਲੋਕ ਆਪਣੇ ਬਰਨਾਲੇ ਜਾਂਦੇ ਸੀ ਵੀਰੇ, ਤੇ ਜਿਹੜੇ ਹੁਣ ਦੂਸਰੇ ਮਸਾਲੇ ਆ ਜਿਵੇਂ ਕਿ ਦੁਕਾਨਾਂ ਤੇ ਮਿਲਦੇ ਆ, ਉਹਦੇ ਵਿੱਚ ਬਹੁਤ ਸਾਰੀ ਮਿਲਾਵਟ ਹੁੰਦੀ ਆ।
ਹੂੰ। ਓਕੇ। ਹੂੰ।
ਜਿਵੇਂ ਆਪਾਂ ਲਾਲ ਮਿਰਚ ਹੀ ਲੈਂਦੇ ਆ, ਉਹਦੇ ਵਿੱਚ ਰੰਗ ਪਾ ਕੇ ਜਾਂ ਬਹੁਤ ਸਾਰੇ ਤੁਹਾਨੂੰ ਪਤਾ ਘਪਲੇ ਹੁੰਦੇ ਆ।
ਬਿਲਕੁਲ ਬਿਲਕੁਲ।
ਇਹ ਚੀਜ਼ ਨੂੰ ਮੈਂ ਖਤਮ ਕਰਨ ਦੇ ਲਈ ਇੱਕ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀਰੇ।
ਹੂੰ।
ਮੈਂ ਇੱਕ ਆਟਾ ਚੱਕੀ ਲਾਈ ਆ ਤੇ ਨਾਲ ਹੀ ਮਸਾਲਿਆਂ ਦਾ ਕੰਮ ਸ਼ੁਰੂ ਕੀਤਾ ਤੇ ਨਾਲ ਹੀ ਸਰ੍ਹੋਂ ਦੇ ਤੇਲ ਦਾ, ਸ਼ੁੱਧ ਸਰ੍ਹੋਂ ਦਾ ਤੇਲ ਆਪਾਂ ਆਪ ਤਿਆਰ ਕਰਦੇ ਹਾਂ ਬਈ, ਜਿਵੇਂ ਰਾਜਸਥਾਨ 'ਚੋਂ ਆਪਾਂ ਸਰ੍ਹੋਂ ਮੰਗਾ ਲੈਂਦੇ ਆ ਤੇ ਉਹਦੇ ਵਿੱਚੋਂ ਜਿਹੜੀ ਰਾਜਸਥਾਨ ਦੀ ਸਰ੍ਹੋਂ ਆ ਉਹਦੀ ਕੁਆਲਿਟੀ ਵਧੀਆ, ਉਹਦਾ ਤੇਲ ਦਾ ਟੇਸਟ ਵਧੀਆ ਹੈਗਾ।
ਹੂੰ। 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 ਓਕੇ। ਹੂੰ। ਹੂੰ।
ਤਾਂ ਫਿਰ ਆਪਾਂ ਬੰਦੇ ਦੇ ਸਾਹਮਣੇ ਖੜ੍ਹ ਕੇ ਆਪਾਂ ਤੇਲ ਤਿਆਰ ਕਰਦੇ ਹਾਂ।
ਹੂੰ।
ਕੋਈ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਮਿਲਾਵਟ ਦਾ।
ਓਕੇ।
ਤੇ ਆਪਣਾ ਕਿਹਾ ਵੀ ਹੈ ਵੀਰੇ ਵੀ ਜਿਹੜਾ ਬੰਦਾ ਆਪਣੀ ਕੋਈ ਕੁਆਲਿਟੀ ਦੇ ਵਿੱਚ ਕੋਈ ਸੱਧ ਕਰ ਦੂਗਾ ਤਾਂ ਉਹਨੂੰ ਆਪਾਂ ਪੰਜਾਹ ਹਜ਼ਾਰ ਰੁਪਏ ਇਨਾਮ ਦਾ ਵੀ ਦੇਵਾਂਗੇ।
ਹੂੰ। ਹੂੰ। ਪ੍ਰਦੀਪ ਵੀਰੇ, ਗੱਲ ਓਨੀ ਕਰੋ ਵੀਡੀਓ 'ਚ ਜਿੰਨੀ ਪੋਸੀਬਲ ਹੈਗੀ ਆ, ਇਹ ਨਾ ਹੋਵੇ ਵੀਡੀਓ 'ਚ ਗੱਲ ਹੋਰ ਨਿਕਲੇ ਤੇ ਬੰਦਾ ਤੁਹਾਡੇ ਕੋਲੇ ਆ ਕੇ ਗੱਲ ਹੋਰ ਨਿਕਲੇ।
ਜੀ ਜੀ। ਬਾਕੀ ਵੀਰ ਜੀ ਆਪਣਾ ਕੰਮ ਇਹ ਆ, ਜਦੋਂ ਕੋਈ ਵੀ ਕਸਟਮਰ ਆਉਂਦਾ ਮੇਰੇ ਕੋਲੇ, ਕੋਈ ਵੀ ਗਾਹਕ ਆਉਂਦਾ, ਆਪਾਂ ਹਰ ਇੱਕ ਚੀਜ਼ ਬੰਦੇ ਦੇ ਅੱਖਾਂ ਦੇ ਸਾਹਮਣੇ ਤਿਆਰ ਕਰਦੇ ਆ।
ਹੂੰ। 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 ਹੂੰ।
ਆਪਾਂ ਕਹਿੰਦੇ ਵੀਰੇ ਬੈਠ, ਤੇਰੇ ਸਾਹਮਣੇ ਚੀਜ਼ ਤਿਆਰ ਕਰੂੰਗਾ, ਠੀਕ ਹੈ।
ਹੂੰ। ਜੀ ਜੀ।
ਤੇ ਉਹ ਚੀਜ਼ ਦਾ ਬਹੁਤ ਵੀਰੇ ਵਧੀਆ ਉਹ। ਮੈਂ
ਦੋਸਤੋ, ਇੱਕ ਵਾਰ ਨਾ ਆਪਾਂ ਪ੍ਰਦੀਪ ਵੀਰੇ ਤੋਂ ਇਹ ਜਾਣ ਲਈਏ ਕਿ ਇਹਨਾਂ ਦੀ ਜਿਹੜੀ ਇਹ ਆਟਾ ਚੱਕੀ ਆ, ਨਾਲ ਇਹਨਾਂ ਨੇ ਜਿਹੜਾ ਮਸਾਲਿਆਂ ਦਾ ਕੰਮ ਆ, ਨਾਲ ਜਿਹੜਾ ਇਹ ਕਹਿੰਦੇ ਆ ਕਿ ਇਹਨਾਂ ਨੇ ਸਰ੍ਹੋਂ ਦਾ ਤੇਲ ਦਿੰਦੇ ਆ, ਕੋਈ ਫਰਮ ਵਗੈਰਾ ਵੀ ਰਜਿਸਟਰਡ ਕਰਵਾਈ ਹੋਈ ਆ?
ਹਾਂਜੀ ਵੀਰ ਜੀ, ਮੈਂ ਬਕਾਇਦਾ ਇੱਕ ਫਰਮ ਰਜਿਸਟਰ ਕਰਾਈ ਹੋਈ ਆ।
ਓਕੇ।
ਮੇਰੀ ਫਰਮ ਦਾ ਨਾਮ ਹੈਗਾ ਸ੍ਰੀ ਗਣਪਤੀ mustard oil company ਤੇ ਇਹ ਪਿੰਡ ਦੀਵਾਨੀਆਂ ਦੇ ਵਿੱਚ ਵੀਰੇ ਠੂਰ ਵਾਲੇ ਰਾਹ ਤੇ ਸਥਿਤ ਹੈਗੀ।
okay. ਹੂੰ। ਠੀਕ ਹੈ। ਸੋ ਦੋਸਤੋ, ਜਿਵੇਂ ਪ੍ਰਦੀਪ ਵੀਰੇ ਨੇ ਦੱਸਿਆ ਵੀ ਇਹਨਾਂ ਨੇ ਨਾ ਪ੍ਰੋਪਰ ਤਰੀਕੇ ਨਾਲ, ਜਿਵੇਂ ਇੱਕ ਪੜ੍ਹਿਆ ਲਿਖਿਆ ਬੰਦਾ ਕੰਮ ਕਰਦਾ ਨਾ, ਬਿਲਕੁਲ ਉਵੇਂ ਕੰਮ ਕੀਤਾ।
ਹਾਂਜੀ
ਇਹਨੇ ਫਰਮ ਰਜਿਸਟਰਡ ਕਰਵਾਈ ਆ। ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ, ਬਰਨਾਲੇ ਜ਼ਿਲ੍ਹੇ ਦਾ ਪਿੰਡ diwana ਵਾ, ਦੀਵਾਨਿਆਂ ਤੋਂ ਪਿੰਡ hathur ਨੂੰ ਜਾਂਦੇ ਰਾਹ ਦੇ ਵਿੱਚ ਤੁਹਾਨੂੰ ਇਹ ਜਿਹੜੀ ਲੋਕੇਸ਼ਨ ਆ ਉਹਦੇ ਉੱਪਰ ਇਹਦਾ ਵੀਰ ਦਾ ਜਿਹੜੀ ਫਰਮ ਆ, ਇੱਥੇ ਇਹਨੇ ਕੰਮ ਸ਼ੁਰੂ ਕੀਤਾ ਹੋਇਆ। ਤੇ ਪ੍ਰਦੀਪ ਵੀਰੇ, ਇੱਕ ਵਾਰ ਨਾ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਵੀ ਕਿਹੜਾ ਕਿਹੜਾ ਕੰਮ ਤੁਸੀਂ ਕਿਵੇਂ ਕਿਵੇਂ ਕਰਦੇ ਹੋ, ਕਿਹੜੀ ਕਿਹੜੀ ਮਸ਼ੀਨ ਲਾਈ ਹੋਈ ਹੈ ਵੀਰੇ।
ਜੀ ਜੀ।
ਅੱਛਾ ਪ੍ਰਦੀਪ ਵੀਰੇ, ਤੁਸੀਂ ਇਸ ਕੰਮ ਲਈ ਨਾਲ ਬੰਦਾ ਵੀ ਰੱਖਿਆ ਹੋਇਆ ਕੋਈ?
ਨਹੀਂ ਵੀਰ ਜੀ, ਬੰਦਾ ਰੱਖਣਾ ਸੀਗਾ, ਬੰਦਾ ਕਹਿੰਦਾ ਵੀ ਰੁਪਈਆ ਮੈਂ ਅਠਾਰਾਂ ਹਜ਼ਾਰ ਵੀਹ ਹਜ਼ਾਰ ਲਊਂਗਾ।
ਓਕੇ।
ਮੈਂ ਕਿਹਾ ਮੈਂ ਯਾਰ ਮੈਨੂੰ ਕੰਮ ਦਾ ਕਾਹਦਾ, ਲੋਕ ਬਾਹਰ ਜਾ ਕੇ ਵੀ ਕੰਮ ਕਰਦੇ ਆ, ਬਹੁਤ ਤਰ੍ਹਾਂ ਦੇ ਇੱਦਾਂ ਕੰਮ ਕਰਦੇ ਆ ਜਿਹੜੇ ਆਪਾਂ ਨਹੀਂ ਦੱਸ ਸਕਦੇ ਹਨਾ, ਵੀ ਟੋਇਲਟ ਵਗੈਰਾ ਵੀ ਸਾਫ਼ ਕਰਦੇ ਆ।
ਹਾਂ ਹਾਂ
ਮੈਂ ਸੋਚਿਆ ਕੰਮ ਦੀ ਕੋਈ ਸ਼ਰਮ ਨਹੀਂ, ਮੈਂ ਕੰਮ ਆਪ ਕਰੂੰਗਾ, ਆਪਦੇ ਹੱਥਾਂ ਨਾਲ ਖੁਦ ਕੰਮ ਕਰੂੰਗਾ, ਬੰਦੇ ਦੇ ਸਾਹਮਣੇ ਕਰੂੰਗਾ।
ਹਾਂ ਬਿਲਕੁਲ। ਹਾਂ ਬਿਲਕੁਲ। ਹਾਂ ਠੀਕ ਹੈ ਠੀਕ ਹੈ।
ਠੀਕ, ਹਾਂਜੀ
ਕਈ ਵਾਰੀ ਨਾ ਆਪਣੇ Punjab ਦੇ ਵਿੱਚ ਮੈਂ ਦੇਖਿਆ, ਆਪਣੇ ਘਰਾਂ 'ਚ ਹੀ ਆ, ਬੁੜੀਆਂ ਇਸ ਗੱਲ 'ਤੇ ਇਤਰਾਜ਼ ਕਰਦੀਆਂ ਬਈ ਬਿਹਾਰੀ ਆ, ਕਹਿੰਦੇ ਉਹ ਤੰਬਾਕੂ ਵਰਤਦੇ ਆ, ਉਹ ਵਿੱਚ ਹੀ ਉੱਥੇ ਆਟਾ ਪੀਸਿਆ, ਵਿੱਚ ਹੀ ਤੰਬਾਕੂ ਸੁੱਟਤਾ ਉਹਨਾਂ ਨੇ, ਹਨਾ।
ਜੀ ਜੀ ਜੀ
ਇਸ ਗੱਲ ਤੋਂ ਮੈਂ ਜਦੋਂ ਅਸੀਂ ਆਟਾ ਪਿਹਾਉਣ ਘਰੋਂ ਤੁਰਦੇ ਆ ਨਾ, ਸਾਨੂੰ ਇਹ ਪੁੱਛਿਆ ਜਾਂਦਾ ਵੀ ਜਿਹੜੀ ਚੱਕੀ ਤੇ ਜਾਂਦਾ ਉੱਥੇ ਬਿਹਾਰੀ ਤਾਂ ਨਹੀਂ ਕੋਈ, ਉੱਥੇ ਕੋਈ ਇਹੋ ਜਿਹਾ ਬੰਦਾ ਤਾਂ ਨਹੀਂ।
ਜੀ ਸਹੀ ਜੀ
ਚਲੋ ਪਹਿਲੀ ਗੱਲ ਤਾਂ ਇਹ ਵੀ ਤੂੰ ਪੜ੍ਹਿਆ ਲਿਖਿਆ ਬੰਦਾ ਹਨਾ, ਇਹਨਾਂ ਨਸ਼ੇ ਪੱਤੇ ਤੋਂ ਆਪਾਂ ਪਹਿਲਾਂ ਦੂਰ ਹੈਗੇ, ਪਤਾ ਹੀ ਆ ਨਾ।
ਜੀ ਦੂਰ ਹੈਗੇ ਆ ਜੀ ਜੀ
ਤੇ ਇਹ ਸਾਰੀਆਂ ਚੀਜ਼ਾਂ ਵੀ ਇੱਕ ਦੋਸਤੋ ਪੋਜ਼ਿਟਿਵ ਪੁਆਇੰਟ ਆ ਵੀ ਵੀਰ ਕਹਿੰਦਾ ਇੱਥੇ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਕੋਈ ਨਸ਼ਾ ਕਰਕੇ, ਦਾਰੂ ਪੀ ਕੇ ਜਾਂ ਕੋਈ ਇਹੋ ਜਿਹਾ ਤੰਬਾਕੂ ਵਗੈਰਾ ਤੇ ਸੇਵਨ ਕਰਦਾ ਹੋਵੇ। ਇਹ ਵੀਰੇ ਬਹੁਤ ਪੋਜ਼ਿਟਿਵ ਗੱਲ ਆ ਹਨਾ।
ਜੀ।
ਤੇ ਸਭ ਤੋਂ ਪਹਿਲਾਂ ਵੀਰੇ ਆਹ ਕਿਹੜੀ ਮਸ਼ੀਨ ਆ, ਕੀ ਕਰਦੇ ਆਪਾਂ ਇਹਦੇ ਨਾਲ?
ਇਹ ਵੀਰ ਜੀ ਬਲੋਰ ਹੈਗਾ।
ਓਕੇ।
ਇਹਦਾ ਕੰਮ ਕੀ ਹੈ, ਜਿਹੜੀ ਆਪਾਂ ਚੱਕੀ ਲਾਈ ਆ, ਜਿਹੜੀ ਇਹ ਚੱਕੀ ਆ ਇਹ ਆਮ ਚੱਕੀ ਨਹੀਂ ਹੈਗੀ, ਇਹ ਠੰਡੇ ਆਟੇ ਵਾਲੀ ਚੱਕੀ ਹੈ ਵੀਰੇ।
ਹੂੰ। ਅੱਛਾ ਜੀ।
ਜਿਵੇਂ ਆਪਣੇ ਪਹਿਲਾਂ ਘਰਾਟਾਂ ਹੁੰਦੀਆਂ ਸੀਗੀਆਂ, ਪਾਣੀ ਨਾਲ ਆਪਣੀ ਜਿਹੜੀ ਚੱਕੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਠੀਕ ਆ, ਉਹਦੇ ਵਿੱਚ ਇੱਕ ਲਾਲ ਪੱਥਰ ਹੁੰਦਾ ਸੀ।
ਹਾਂ, ਓਕੇ।
ਆਪਾਂ ਉਹ ਪੱਥਰ ਲਗਾਇਆ ਵੀਰੇ, ਜਿਹੜਾ ਆਟੇ ਦੀ ਜਿਹੜੀ ਕੁਆਲਿਟੀ ਵਧੀਆ ਬਣਾ ਦਿੰਦਾ, ਆਟਾ ਜਿਹੜਾ ਉਹ ਠੰਡਾ ਹੋ ਕੇ ਬਲੋਰ ਵਿੱਚ ਦੀ ਇੱਥੇ ਆ ਜਾਂਦਾ।
ਹੂੰ। ਓਕੇ।
ਜਿਹੜੇ ਜ਼ਰੂਰੀ ਤੱਤ ਹੁੰਦੇ ਆਪਣੇ ਆਟੇ 'ਚ ਵੀਰੇ, ਉਹ ਖਤਮ ਨਹੀਂ ਹੁੰਦੇ।
ਅੱਛਾ ਇਹ ਅੱਛਾ, ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਜਿਹੜਾ ਇਹ ਬਲੋਰ ਵਾਲਾ ਆਟਾ ਵਾ, ਇਹਦੇ ਜਿਹੜੇ ਤੱਤ ਨੇ ਉਹ ਉਵੇਂ ਦੇ ਉਵੇਂ ਹੀ ਰਹਿੰਦੇ ਨੇ।
ਜੀ ਜੀ।
ਠੀਕ ਆ। ਅੱਛਾ, ਇਹ ਹਰ ਆਟਾ ਹੀ ਵੀਰੇ ਤੁਸੀਂ ਐਂ ਪੀਸਦੇ ਹੋ ਜਾਂ ਕਿਸੇ ਦੀ ਸਪੈਸ਼ਲ ਡਿਮਾਂਡ ਤੇ ਕਰਦੇ ਹੋ?
ਨਹੀਂ ਵੀਰੇ, ਹਰ ਆਟਾ ਹੀ।
ਤੇ ਇਹਦਾ ਵੀਰੇ ਕੋਈ ਤੁਸੀਂ ਆਮ ਚੱਕੀ ਨੂੰ ਪੈਸਾ ਤਾਂ ਨਹੀਂ ਵੱਧ ਲੈਂਦੇ?
ਨਹੀਂ, ਜਮਾ ਜੈ ਰੇਟ ਵੀਰੇ।
ਅੱਛਾ, ਉਸੇ ਰੇਟ ਤੇ ਕਰਦੇ ਹੋ।
ਜੀ ਜੀ ਹਾਂਜੀ
ਠੀਕ ਆ। ਇੱਕ ਮੈਂ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਮਾੜਾ ਜਿਹਾ ਨੇੜੇ ਆ ਕੇ ਵੀ ਇੱਕ ਵਾਰ ਆਪਾਂ ਦਿਖਾ ਦਈਏ। ਅੱਛਾ, ਇਹ ਠੰਡੇ ਆਟੇ ਵਾਲੀ ਚੱਕੀ ਆ।
ਜੀ।
ਠੀਕ ਆ। ਅੱਛਾ, ਉਹ ਬਲੋਰ ਲੱਗਿਆ ਹੋਇਆ, ਇਹ ਕੰਮ ਕਰਦਾ ਵਾ।
ਯੈਸ।
ਓਕੇ, ਅੱਗੇ ਵੀਰੇ ਆਹ ਕੀ ਆ?
ਇਹ ਵੀਰ ਜੀ ਆਪਾਂ ਲਾਇਆ ਸਾਨ। ਕਈ ਵਾਰੀ ਆਪਣੇ ਹੁਣ ਕਿਸੇ ਬੰਦੇ ਕੋਲ ਟਾਈਮ ਨਹੀਂ ਹੁੰਦਾ, ਉਹ ਘਰੇ ਇਹ ਵੀ ਕਣਕ ਵਗੈਰਾ ਨਹੀਂ ਧੋ ਸਕਦਾ, ਸਾਫ਼ ਨਹੀਂ ਕਰ ਸਕਦਾ, ਤਾਂ ਆਪਾਂ ਇਹ ਸਾਨੇ ਦੇ ਵਿੱਚ ਕਣਕ ਪਾ ਕੇ ਸਾਫ਼ ਕਰ ਦਿੰਦੇ ਆ, ਉਹਦਾ ਪੀਣਾ ਕਰ ਦਿੰਦੇ ਆ।
ਅੱਛਾ ਜੀ। ਹੂੰ। ਹਾਂ ਹਾਂ। ਓਕੇ, ਮਤਲਬ ਕਿ ਜੇ ਕਿਸੇ ਬੰਦੇ ਕੋਲੇ ਪੀਣ ਕਰਨ ਦਾ ਟਾਈਮ ਨਹੀਂ ਹੈ ਤਾਂ ਤੁਸੀਂ ਉਹਦਾ ਪੀਣ ਵੀ ਇੱਥੇ ਕਰ ਦਿੰਦੇ ਹੋ।
ਜੀ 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 ਹਾਂਜੀ ਹਾਂਜੀ
ਠੀਕ ਆ, ਉਸ ਤੋਂ ਬਾਅਦ ਉਹਦਾ ਆਟਾ ਪੀਸਦੇ ਹੋ। ਠੀਕ ਆ। ਜਾਂ ਕਈ ਵਾਰੀ ਐਂ ਹੁੰਦਾ ਮੇਰੇ ਵਰਗਾ ਕੋਈ ਤੇਜ਼ੀ 'ਚ ਉਵੇਂ ਲਿਆਉਂਦਾ ਤੇ ਉਹ ਫਿਰ ਜੇ ਆਟਾ ਆਪਾਂ ਉਵੇਂ ਪੀਹਦੇ ਫਿਰ ਉਹਦਾ ਨੁਕਸਾਨ ਆ ਨਾ, ਤੇ ਫਿਰ ਤੁਸੀਂ ਉਹ ਦੇਖ ਕੇ ਤਾਂ ਪੀਣ ਕਰ ਦਿੰਦੇ ਹੋ।
ਹਾਂਜੀ ਹਾਂਜੀ ਵੀਰ ਜੀ, ਨੁਕਸਾਨ ਹੁੰਦਾ ਜੀ। ਹਾਂਜੀ ਨਹੀਂ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਆ ਵੀਰੇ। ਤੇ ਅੱਗੇ ਵੀਰੇ ਆਹ ਕੀ ਸਿਸਟਮ ਲੱਗਿਆ ਹੋਇਆ?
ਇਹ ਵੀਰ ਜੀ ਗ੍ਰਾਈਂਡਰ ਹੈਗਾ। ਇਹਦੇ ਵਿੱਚ ਆਪਾਂ ਜਿਵੇਂ ਪਸ਼ੂਆਂ ਦੇ ਲਈ ਦਾਣਾ ਬਣਾਉਂਦੇ ਆ, ਲੇਟੀ ਬਣਾਉਂਦੇ ਆ, ਇਹਦੇ ਵਿੱਚ ਆਪਾਂ ਤਿਆਰ ਕਰਦੇ ਆ।
ਓਕੇ ਓਕੇ। ਅੱਛਾ, ਮਤਲਬ ਜਿਵੇਂ ਮੈਂ ਪਹਿਲਾਂ ਤਾਂ ਦੇਖਿਆ, ਕਾਫੀ ਪਹਿਲਾਂ ਜਦੋਂ ਮੈਂ ਛੋਟਾ ਸੀ, ਸ਼ਾਇਦ ਮੇਰੀ ਜਾਣਕਾਰੀ 'ਚ ਕਮੀ ਆ, ਮੈਂ ਦੇਖਿਆ ਜਦੋਂ ਮੈਂ ਅੱਟੀ ਤੇ ਸੌਰੀ ਚੱਕੀ ਤੇ ਆਟਾ ਲੈ ਕੇ ਜਾਂਦਾ ਸੀ ਨਾ, ਜੇ ਦਾਣਾ ਲੈ ਕੇ ਜਾਂਦੇ ਸੀ ਤਾਂ ਮੈਨੂੰ ਲੱਗਦਾ ਸ਼ਾਇਦ ਉਹ ਪੱਥਰ ਵਗੈਰਾ ਚੇਂਜ ਕਰਕੇ ਹਨਾ ਦਾਣਾ ਕਰ।
ਜੀ ਹਾਂਜੀ ਹਾਂਜੀ। ਇਹ ਨਵੀਂ ਤਕਨੀਕ ਦਾ ਜੀ, ਪੱਤੀਆਂ ਲੱਗੀਆਂ ਹੋਈਆਂ ਜੀ, ਤੇ ਇਹ ਇੱਕ ਘੰਟੇ ਦੇ ਵਿੱਚ ਜਿਵੇਂ ਅੱਠ ਕੁਇੰਟਲ ਵਾਂਗੂ ਜਿਹੜਾ ਆਪਣਾ ਪੀਸ ਦਿੰਦਾ ਹੈਗਾ ਦਾਣਾ ਜਾਂ ਲੇਟੀ।
ਓਕੇ,
ਹਾਂਜੀ ਜੀ ਜੀ ਹਾਂਜੀ।
ਦਾਣਾ ਪੀ ਹੁੰਦਾ ਵਾ। ਠੀਕ ਆ। ਅੱਛਾ, ਇਹ ਦਾਣੇ ਵਾਲਾ ਸਿਸਟਮ ਆ ਗਿਆ। ਤੇ ਆਹ ਫਿਰ ਇਹਦੇ 'ਚ
ਇਹ ਵੀਰ ਜੀ ਪੱਖਾ ਲੱਗਿਆ ਹੋਇਆ ਹੈਗਾ। ਜਦੋਂ ਆਪਾਂ ਦਾਣਾ ਇਹਦੇ ਵਿੱਚ ਪਾ ਦਿੰਦੇ ਆ ਤਾਂ ਇਹ ਪੱਖਾ ਜਿਹੜਾ ਇਹ ਜਿਹੜਾ ਹਵਾ ਬਣਾ ਕੇ ਜਿਹੜਾ ਦਾਣਾ ਹੈਗਾ ਉਹ ਇੱਥੇ ਲਿਆਉਂਦਾ, ਜਿਹੜਾ ਜਿਹੜੀ ਸਪੀਡ ਨਾਲ ਜਲਦੀ ਕੰਮ ਕਰਦਾ, ਵਰਕ ਕਰਦਾ, ਨਵੀਂ ਤਕਨੀਕ ਦਾ।
ਓਕੇ। ਹਾਂ। ਅੱਛਾ, ਨਵੀਂ ਤਕਨੀਕ ਵਾਲਾ ਕੰਮ ਆ।
ਹਾਂਜੀ।
ਠੀਕ ਆ। ਇੱਧਰ ਵੀਰੇ ਕੋਲੂ ਆ ਇਹ?
ਇਹ ਵੀਰ ਜੀ ਕੋਲੂ ਆ, ਇਹਨੂੰ spilar ਵੀ ਕਹਿ ਦਿੰਦੇ ਆ ਆਪਾਂ।
ਓਕੇ
ਇਹ ਵੀ ਆਪਾਂ ਨਵੀਂ ਤਕਨੀਕ ਦਾ ਲਾਇਆ ਵੀਰੇ। ਜਿਹੜੇ ਪਹਿਲਾਂ ਕੋਲੂ ਹੁੰਦੇ ਸੀ ਉਹ ਇਦਾਂ ਜਿਵੇਂ ਕਹੀਏ ਚੱਲਦੇ ਹੁੰਦੇ ਸੀ ਨਾ, ਜਿਵੇਂ ਇੱਕ ਲੱਕ ਉਸ ਤਰ੍ਹਾਂ ਆਪਾਂ ਜਿਹੜਾ spilar ਆਪਾਂ ਨਵੀਂ ਤਕਨੀਕ ਦਾ ਲਾਇਆ ਵੀਰੇ।
ਓਕੇ। ਹਾਂ, ਠੀਕ ਹੈ।
ਇਹਦੇ ਵਿੱਚ ਆਪਾਂ ਤੇਲ ਵਗੈਰਾ ਸਾਰਾ ਇਹਦੇ ਨਾਲ ਹੀ ਕੱਢਦੇ ਹਾਂ ਵੀਰੇ।
ਓਕੇ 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 ਓਕੇ।
ਜੀ
ਤੇ ਵੀਰੇ ਇਹਦੇ 'ਚ ਤੁਹਾਡੇ ਤੇਲ 'ਚ ਕੀ ਖਾਸੀਅਤ ਆ? ਜਿਹੜਾ ਆਪਾਂ ਮੈਂ ਸ਼ੁਰੂਆਤ 'ਚ ਆਫ the camera ਤੁਹਾਡੇ ਨਾਲ ਗੱਲ ਕਰਦਾ ਸੀਗਾ ਬਿਨਾਂ ਸਰ੍ਹੋਂ ਦਾ ਤੇਲ, ਚਲੋ ਆਟਾ ਵੀ ਵੈਸੇ ਤਾਂ ਰੋਜ਼ ਵਰਤੋਂ ਦੀ ਚੀਜ਼ ਆ, ਪਰ ਜਿਹੜਾ ਤੇਲ ਆ ਨਾ, ਇਹਦੇ 'ਚ ਕਹਿੰਦੇ ਬਹੁਤ ਮਿਲਾਵਟ ਆਉਂਦੀ ਆ।
ਜੀ।
ਤੇ ਇਹਦੇ 'ਚ ਤੁਹਾਡੇ ਕੋਲੇ ਖਾਸ ਚੀਜ਼ ਕੀ ਆ? ਤੁਹਾਡੇ ਕੋਲੋਂ ਲੋਕ ਤੇਲ ਕਿਉਂ ਕਢਵਾ ਕੇ ਲੈ ਕੇ ਜਾਣ?
ਅ ਵੀਰ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਸਰੋਂ ਲੈਨੇ ਆ, ਜਿਵੇਂ ਕਿ ਆ ਸਰੋਂ ਪਈ ਆ, ਸਰੋਂ ਆਪਾਂ ਵੀਰ ਜੀ ਰਾਜਸਥਾਨ ਤੋਂ ਲੈਨੇ ਆ।
ਜੀ, ਠੀਕ ਹੈ। ਅੱਛਾ, ਇਹ ਸਰ੍ਹੋਂ ਰਾਜਸਥਾਨ ਤੋਂ ਆਈ ਹੋਈ ਆ।
ਹਾਂਜੀ ਵੀਰ ਜੀ, ਇਹ ਸਰੋਂ ਦੇ ਵਿੱਚ ਇਹ ਕੁਆਲਿਟੀ ਆ ਵੀ ਜਿਹੜਾ ਆਪਣੇ ਤੇਲ ਦਾ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਬਣਦਾ ਗਾ।
ਠੀਕ ਹੈ। ਹੂੰ ਜੀ,
ਜਦੋਂ ਆਪਾਂ ਹੁਣ ਤੇਲ ਵਰਤਦੇ ਆ ਘਰੇ, ਆਪਾਂ ਸਬਜ਼ੀ ਨੂੰ ਤੜਕਾ ਲਾਉਣਾ ਹੁੰਦਾ, ਹੋਰ ਵੀ ਕੋਈ ਵੀ ਕੰਮ ਲਈ ਹਨਾ ਵਰਤਦੇ ਆ, ਤਾਂ ਜਿਹੜਾ ਤੇਲ ਦਾ ਟੇਸਟ ਆ ਉਹ ਬਹੁਤ ਵਧੀਆ ਮਿਲਦਾ।
ਠੀਕ ਹੈ। ਹਾਂ, ਬਿਲਕੁਲ ਬਿਲਕੁਲ। ਠੀਕ ਹੈ।
ਤੇ ਇੱਕ ਇਹ 'ਚ ਖਾਸੀਅਤ ਆ, ਦੇਖੋ ਵੀਰ ਜੀ, ਆਪਣੇ ਕੋਲੇ ਤੇਲ ਦੀ ਬੋਤਲ ਆ ਗਈ, ਜਿਹੜਾ ਰੀਅਲ ਤੇਲ ਆ ਤੇ ਦੂਰੋਂ ਦੱਸਦਾ ਵੀ ਮੈਂ ਸਰੋਂ ਦਾ ਤੇਲ ਹੈ।
ਹੂੰ ਹੂੰ
ਜੇ ਇਹਦੇ ਵਿੱਚ ਜਿਵੇਂ ਕਦੀ ਕੋਈ ਕੋਈ ਕੈਮੀਕਲ, ਕੋਈ ਰੰਗ, ਕੋਈ ਚੀਜ਼ ਹੈ, ਇਸ ਤਰ੍ਹਾਂ ਜਿਵੇਂ ਕਦੀ ਆਪਾਂ ਕੋਲੇ ਖੜ ਕੇ ਹਰ ਇੱਕ ਚੀਜ਼ ਤਿਆਰ ਕਰਦੇ
ਹੂੰ ਠੀਕ। ਅੱਛਾ, ਇਹ ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਇਹਦੇ 'ਚ ਕੋਈ ਕੈਮੀਕਲ, ਇਹ ਤੁਹਾਡੀ ਗਾਰੰਟੀ ਇਸ ਗੱਲ ਦੀ?
ਜੀ।
ਮੈਂ ਵੀਰੇ ਇੱਕ ਵਾਰੀ ਫੇਰ ਕਹਿੰਦਾ, ਵੀਡੀਓ ਬਣਦੀ ਆ, ਇਹ ਨਾ ਗੱਲ ਹੋਵੇ ਮੈਨੂੰ ਲਾਂਭੇ ਵਾਲੀ ਗੱਲ ਹੋ ਜੇ।
ਆਪਣੀ ਵੀਰ ਜੀ ਬਕਾਇਦਾ ਪਹਿਲਾਂ ਵੀਡੀਓ ਪਾਈ ਸੀ, ਉਹ ਵੀ ਦੱਸਿਆ ਹੈਗਾ ਵੀ ਜੇਕਰ ਕੋਈ ਬੰਦਾ ਸਾਡੇ ਕਿਸੇ ਵੀ ਪ੍ਰੋਡਕਟ ਦੇ ਵਿੱਚ ਮਿਲਾਵਟ ਸਿੱਧ ਕਰਦੇ ਤਾਂ ਉਹਨੂੰ ਅਸੀਂ ਪੰਜਾਹ ਹਜ਼ਾਰ ਰੁਪਏ ਇਨਾਮ ਦੇਵਾਂਗੇ।
ਹਾਂ ਜੀ, ਹਾਂ ਹੂੰ ਓਕੇ,
ਕਿਉਂ? ਕਿਉਂਕਿ ਹਰ ਇੱਕ ਚੀਜ਼ ਆਪਾਂ ਬੰਦੇ ਦੀ ਅੱਖਾਂ ਸਾਹਮਣੇ ਕੱਢਦੇ ਹਾਂ ਬਾਈ, ਵੀ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ, ਸ਼ੁੱਧ ਕੰਮ ਕਰਨਾ ਬਾਈ।
ਅੱਖਾਂ ਸਾਹਮਣੇ ਕਰ ਦਿਓ।
ਨਹੀਂ ਕੰਮ ਕਰਨ ਨੂੰ ਤਾਂ ਮੈਂ ਪ੍ਰੈਕਟਿਸ ਵੀ ਕਰ ਸਕਦਾ ਸੀਗਾ, ਅੱਗੇ ਹੋਰ ਵੀ ਕੋਈ ਕੰਮ ਕਰ ਸਕਦਾ ਸੀ।
ਓਕੇ, ਹਾਂ ਬਿਲਕੁਲ।
ਮੇਰੀ ਸੋਚ ਸੀ ਵੀ ਕੰਮ ਇਦਾਂ ਦਾ ਕਰਾਂ ਜਿਹਦੇ ਨਾਲ ਲੋਕਾਂ ਦਾ ਵੀ ਫਾਇਦਾ ਹੋਵੇ ਤੇ ਮੇਰਾ ਵੀ ਫਾਇਦਾ।
ਹਾਂ, ਕਦੇ ਆਏ ਨਹੀਂ ਦਿਮਾਗ 'ਚ ਆਇਆ ਵੀ ਯਾਰ ਜੇ ਇੰਨਾ ਸ਼ੁੱਧ ਕੰਮ ਕਰਾਂਗੇ, ਥੋੜ੍ਹੀ ਜਿਹੀ ਕਮਾਈ ਘੱਟ ਹੋਊਗੀ, ਆਪਾਂ ਵੀ ਮਾੜਾ ਮੋਟਾ ਜੁਗਾੜਬਾਜੀ ਕਰ ਲਈਏ ਵਿੱਚ?
ਨਹੀਂ ਬਾਈ ਜੀ, ਮੈਨੂੰ ਮੇਰੀ ਪਹਿਲਾਂ ਤੋਂ ਹੀ ਸੋਚ ਇਹ ਸੀਗੀ, ਜਿਵੇਂ ਹੁਣ ਮੈਂ ਲਾਅ ਕਰਦਾ ਹੁੰਦਾ ਸੀਗਾ, ਉੱਥੇ ਕੋਈ ਗਰੀਬ ਵੀ ਆਉਂਦਾ ਸੀਗਾ, ਕੋਈ ਅਮੀਰ ਵੀ ਆਉਂਦਾ ਸੀ।
ਹੂੰ ਹਾਂ ਬਿਲਕੁਲ।
ਕੋਈ ਗਰੀਬ ਆਇਆ ਤਾਂ ਉਹਦੇ ਹੁਣ ਪਤਾ ਕਚਹਿਰੀਆਂ ਦੇ ਵਿੱਚ ਆਮ ਬੰਦੇ ਦਾ ਝੱਗਾ ਲਾ ਦਿੰਦੇ ਆ, ਠੀਕ ਆ।
ਹੂੰ ਹਾਂ ਵੀਰੇ ਜੀ,
ਤੇ ਇਸ ਕਰਕੇ ਜਿਹੜੀ ਬੰਦੇ ਦੀ ਜ਼ਮੀਰ ਹੁੰਦੀ ਹੈ, ਮੇਰੀ ਜ਼ਮੀਰ ਨਹੀਂ ਯਾਦ ਦਿੰਦੀ ਸੀ ਵੀ ਮੈਂ ਲੋਕਾਂ ਨੂੰ ਐਂ ਯਾਰ ਲੁੱਟ ਕੇ ਪੈਸੇ ਕਮਾਵਾਂ। ਤੇ ਇਸ ਕਰਕੇ ਮੈਨੂੰ ਐਂ ਸੀ ਵੀ ਮੈਂ ਇਦਾਂ ਦਾ ਕੰਮ ਕਰਾਂ ਯਾਰ ਜਿਹਦੇ ਨਾਲ ਮੈਨੂੰ ਵੀ ਸਕੂਨ ਹੋਵੇ ਤੇ ਮੈਂ ਲੋਕਾਂ ਦੀ ਵੀ ਸੇਵਾ ਕਰ ਸਕਾਂ।
ਸਹੀ ਆ। ਅੱਛਾ ਵੀਰੇ, ਸਰ੍ਹੋਂ ਦਾ ਤੇਲ ਤੁਸੀਂ ਜੇ ਕੋਈ ਤੁਹਾਡੇ ਕੋਲ ਸਰ੍ਹੋਂ ਲੈ ਕੇ ਆਵੇ, ਤੁਸੀਂ ਉਹਨੂੰ ਤੇਲ ਕੱਢ ਕੇ ਦਿੰਦੇ ਹੋ, ਉਹਦੀ ਖਾਲ ਆ ਜਿਹੜੀ ਉਹ ਉਹਨੂੰ ਦਿੰਦੇ ਹੋ, ਹਨਾ?
ਹਾਂਜੀ ਹਾਂਜੀ ਵੀਰ,
ਤੇ ਇਹ ਤੁਸੀਂ ਜਿਹੜੀ ਸਰ੍ਹੋਂ ਆਪਣੀ ਆ, ਇਹ ਰਾਜਸਥਾਨ ਵਾਲੀ ਸਰ੍ਹੋਂ ਲਿਆਉਂਦੇ ਹੋ।
ਹਾਂਜੀ।
ਰਾਜਸਥਾਨ ਵਾਲੀ ਸਰ੍ਹੋਂ ਤੇ ਆਪਣੇ ਵਾਲੀ ਸਰ੍ਹੋਂ 'ਚ ਕੀ ਫਰਕ ਆ ਵੀਰੇ?
ਜਿਹੜੀ ਵੀਰੇ ਆ ਰਾਜਸਥਾਨ ਵਾਲੀ ਸਰੋਂ ਆ, like ਮੈਂ ਤੁਹਾਨੂੰ ਚੱਕ ਕੇ ਦਿਖਾਉਂਦਾ।
ਹਾਂ ਜੀ।
ਆ ਵੀਰ ਜੀ ਰਾਜਸਥਾਨ ਵਾਲੀ ਸਰੋਂ,
ਹੂੰ
ਇਹ ਬਿਲਕੁਲ ਜਿਵੇਂ ਕਹਦੀਏ ਬਲੈਕ ਕਲਰ ਦੀ ਹੁੰਦੀ ਹੈ।
ਹੂੰ
ਤੇ ਜਦੋਂ ਇਹਨੂੰ ਆਪਾਂ ਇਸ spilar ਦੇ ਵਿੱਚ ਦੀ ਪਾਉਂਦੇ ਆ ਤਾਂ ਜਿਹੜਾ ਇਹਦਾ ਤੇਲ ਦਾ ਟੇਸਟ ਆ ਉਹ ਆਪਣੇ ਜਿਹੜਾ ਸਰੋਂ ਆ ਉਹਦੇ ਨਾਲ ਵੱਖਰਾ ਹੁੰਦਾ, ਵੀ ਖਾਣ 'ਚ ਬਹੁਤ ਸਵਾਦ ਹੁੰਦਾ।
ਜੀ ਹੂੰ
ਤੇ ਇੱਕ ਇਹ 'ਚ ਇਹ ਖਾਸੀਅਤ ਆ ਵੀਰੇ ਵੀ ਇਹਦੇ ਵਿੱਚ ਜਿਹੜਾ ਚਾਲੀ ਪਰਸੈਂਟ ਤੇਲ ਨਿਕਲਦਾ, ਜਿਹੜੀ ਆਪਣੇ ਵਾਲੀ ਸਰੋਂ ਆ ਉਹਦੇ ਵਿੱਚ ਤੀਹ ਪਰਸੈਂਟ ਤੇਲ ਨਿਕਲਦਾ।
ਹਾਂ, ਇਹਦਾ ਕੀ ਕਾਰਨ ਆ ਵੀਰੇ?
ਇਹ ਵੀਰੇ ਉੱਥੇ ਜਿਹੜੀ ਧਰਤੀ ਉਹ ਖੁਸ਼ਕ ਆ, ਉੱਥੇ ਲੋਕ ਜਿਹੜੇ ਪਾਣੀ ਵਗੈਰਾ ਨਹੀਂ ਲਾਉਂਦੇ, ਉੱਥੇ ਟਿਊਬਲਾਂ ਵਗੈਰਾ ਨਹੀਂ ਹੈਗੀਆਂ, ਕੁਦਰਤੀ ਖੇਤੀ ਹੁੰਦੀ ਹੈ।
ਹੂੰ
ਇਹ ਚੀਜ਼ ਕਰਕੇ ਜਿਹੜਾ ਸਰੋਂ ਦੇ ਵਿੱਚ ਵੀ ਕੁਆਲਿਟੀ ਦਾ ਬਹੁਤ ਵਧੀਆ ਗੁਣ ਆ।
ਓਕੇ।
ਠੀਕ ਹੈ ਵੀਰੇ। ਅੱਛਾ ਪ੍ਰਦੀਪ ਵੀਰੇ, ਇਹ ਤਾਂ ਸਾਰੀ ਹੋਈ ਗੱਲਬਾਤ ਆਪਣੀ, ਜਿਵੇਂ ਤੁਸੀਂ ਦੱਸਿਆ ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ ਤੁਸੀਂ ਲਾਈਆਂ ਹੋਈਆਂ, ਕਿਵੇਂ ਕਿਵੇਂ ਤੁਸੀਂ ਕੰਮ ਕਰਦੇ ਹੋ, ਹਨਾ?
ਹਾਂਜੀ ਵੀਰ ਜੀ।
ਤੇ ਕਿੰਨਾ ਕੁ ਚਿਰ ਹੋਇਆ ਆਪਾਂ ਨੂੰ ਜਿਹੜਾ ਕੰਮ ਸ਼ੁਰੂ ਕੀਤੇ ਨੂੰ, ਇੱਥੇ ਕਿੰਨਾ ਚਿਰ ਹੋ ਗਿਆ ਅੱਜ?
ਹਾਂ ਵੀਰ ਜੀ, ਮੈਨੂੰ ਇੱਕ ਹਫਤਾ ਹੋਇਆ ਵੀ ਮੈਂ ਸੋਚਿਆ ਸੀ ਜਿੰਨਾ, ਉਦੋਂ ਵੱਧ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਵੀਰ ਜੀ।
ਜੀ। ਹੂੰ ਹੂੰ
ਹਰੇਕ ਬੰਦਾ ਚਾਹੁੰਦਾ ਵੀ ਕੁਆਲਿਟੀ ਮਿਲੇ, ਵਧੀਆ ਸਭ ਚੀਜ਼ ਮਿਲੇ।
ਅੱਛਾ, ਜਾਣੀ ਕਿ ਇੱਕ ਮਹੀਨਾ ਸਿਰ ਸੀ,
ਹਾਂਜੀ, ਇੱਕ ਹਫਤਾ ਹੀ।
ਇੱਕ ਹਫਤਾ ਹੋਇਆ ਕੰਮ ਸ਼ੁਰੂ ਹੋਏ ਨੂੰ, ਤੇ ਕਿਵੇਂ ਦਾ ਰਿਸਪੌਂਸ ਲੱਗਦਾ ਲੋਕਾਂ ਦਾ?
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਇੱਕ ਡਰਮ ਦੋ ਸੌ ਲੀਟਰ ਦਾ ਡੇਲੀ ਕੱਢਦਾ ਹੁਣ, ਤੇ ਅੱਠ ਨੂੰ ਖਤਮ ਹੋ ਜਾਂਦਾ।
ਓਕੇ।
ਤੇ ਜਿਹੜੀ ਖਾਲਾ ਖਾਲ ਵਾਲੇ ਮੈਨੂੰ ਪਹਿਲਾਂ ਪੰਜ ਦਿਨ ਦਸ ਦਿਨ ਪਹਿਲਾਂ ਦੱਸਣਾ ਪੈਂਦਾ ਬੰਦੇ ਨੂੰ ਵੀ ਸਾਨੂੰ ਖਾਲ ਚਾਹੀਦੀ ਹੈ ਪਸ਼ੂਆਂ ਵਾਸਤੇ ਸੁੱਧ।
ਹੂੰ ਤੇ ਕਿਹੜਾ ਕਿਹੜਾ ਏਰੀਆ ਵੀਰੇ, ਜਿਵੇਂ ਮੰਨ ਲਓ ਤੁਹਾਡੇ ਏਰੀਏ ਵਿੱਚ ਆ diwana pind ਦੇ ਨੇੜੇ ਦੇ ਕਿਹੜੇ ਕਿਹੜੇ ਪਿੰਡ ਜਿਹੜੇ ਤੁਹਾਡੇ ਕੋਲੇ ਆਉਂਦੇ ਆ?
ਜਿਵੇਂ ਬਾਈ ਆਪਣੇ ਨੇੜੇ ਦਾ ਪਿੰਡ ਆ, ਸੀਨੀਵਾਲ ਹੋ ਗਿਆ, ਸੂਹੀਆਂ ਹੋ ਗਿਆ, ਕਲਾਲਾ ਹੋ ਗਿਆ, ਮਾਸੀਕੇ ਹੋ ਗਿਆ, ਬਲਾਸਪੁਰ ਹੋ ਗਿਆ, ਹੋਰ ਆਪਣੇ ਲੱਖੇ ਵੀ ਬਾਈ।
ਹੂੰ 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 ਹੂੰ
ਅੱਜ ਇੱਧਰ ਆਪਣੇ ਜਲਾਲ ਦੀ ਆਲ ਕਾਲਸਾਂ ਤੋਂ ਵੀ ਤੇਲ ਲੈਣਾ ਹੈ ਬਾਈ। ਮੈਂ ਵੀਡੀਓ ਪਾਈ ਸੀ ਪਹਿਲਾਂ ਸਿੰਪਲ ਜੀ, ਆਪ ਆਪਣੀ ਵੀਡੀਓ ਬਾਰੇ ਇੰਨੀ ਹੈ ਨਹੀਂ ਸੀ ਨੌਲੇਜ, ਵੈਸੇ ਪਾਈ ਸੀ, ਉਹ ਵੀਡੀਓ ਵੀ ਨਹੀਂ ਵਾਇਰਲ ਹੋਈ ਤੇ ਲੋਕ ਬਾਈ ਬਹੁਤ ਵਧੀਆ ਰਿਸਪੌਂਸ ਦਿੰਦੇ ਆ।
ਠੀਕ। ਹੂੰ ਜੀ। ਹੂੰ ਜੀ।
ਹਰ ਬੰਦਾ ਕਹਿੰਦਾ ਵੀ ਮੈਨੂੰ ਸ਼ੁੱਧ ਚੀਜ਼ ਮਿਲੇ।
ਠੀਕ ਹੈ ਵੀਰੇ।
ਹਾਂਜੀ
ਅੱਛਾ ਦੋਸਤੋ, ਇੱਕ ਵੀਰ ਨੇ ਮਸਾਲਿਆਂ ਬਾਰੇ ਦੱਸਿਆ ਸੀ, ਉਹ ਵੀ ਜਾਣਕਾਰੀ ਦਿੰਦੇ ਆ। ਇੱਕ ਗੱਲ ਮੈਂ ਵਾਰ-ਵਾਰ ਪ੍ਰਦੀਪ ਵੀਰ ਨੂੰ ਵੀ ਕਹਿ ਰਿਹਾ ਸੀ ਬਈ ਕੋਈ ਵੀ ਇਹੋ ਜਿਹੀ ਗੱਲ ਨਾ ਕਿਹੋ ਜਿਹੜੀ ਨਾ ਹੋ ਸਕੇ, ਕਿਉਂਕਿ ਮੈਂ ਨਹੀਂ ਚਾਹੁੰਦਾ ਮੈਂ ਉਹ ਚੀਜ਼ ਅੱਗੇ ਉਹ ਇਨਫੋਰਮੇਸ਼ਨ ਜਿਹੜੀ ਸ਼ੇਅਰ ਕਰਾਂ ਜਿਹੜੀ ਪੋਸੀਬਲ ਹੀ ਨਹੀਂ ਹੈਗੀ।
ਜੀ
ਸੋ ਵੀਰ ਨੇ ਦੱਸਿਆ, ਜਿੰਨੀਆਂ ਗੱਲਾਂ ਨੇ ਦੱਸੀਆਂ ਮੈਨੂੰ, ਪਹਿਲਾਂ ਉਹਨੇ ਪੜ੍ਹਾਈ ਦੱਸੀ ਆਫ the camera, ਉਹਦਾ ਆਪਾਂ ਪ੍ਰੂਫ ਨਾਲ ਲਾਇਆ ਵਾ। ਹੁਣ ਸਭ ਤੋਂ ਵੱਡਾ ਪ੍ਰੂਫ ਕੀ ਹੁੰਦਾ? ਜਿਹੜੇ ਬੰਦੇ ਆਪਣੇ ਕੋਲੋਂ ਕੰਮ ਕਰਵਾ ਕੇ ਲੈ ਕੇ ਜਾਂਦੇ ਆ, ਉਹ ਪ੍ਰੂਫ ਹੁੰਦੇ ਆ। ਜਿਵੇਂ ਵੀਰੇ ਨੇ ਦੱਸਿਆ ਵੀ ਆਂਢ ਗੁਆਂਢ ਦੇ ਪਿੰਡ ਨੇ ਜਿਹੜੇ ਵੀਰੇ ਕੋਲੇ ਆਉਂਦੇ ਆ। ਜੇ ਕੋਈ ਬੰਦਾ ਉਹ ਵੀਡੀਓ ਦੇਖ ਰਿਹਾ ਜਿਹੜਾ ਕੰਮ ਕਰਵਾਉਂਦਾ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹਦਾ ਕੰਮ ਕਿਵੇਂ ਆ। ਆਪਦੇ ਮੂੰਹੋਂ ਤਾਂ ਹਰੇਕ ਬੰਦਾ ਵਧੀਆ ਹੀ ਕਹਿੰਦਾ ਵਾ।
ਜੀ।
ਤੇ ਜਿਹੜੇ ਦੋਸਤ ਨਹੀਂ ਆਏ, ਜੇ ਉਹਨਾਂ ਨੇ ਕੋਈ ਵੀ ਜਾਣਕਾਰੀ ਲੈਣੀ ਆ, ਕੋਈ ਹੋਰ ਉਹਨਾਂ ਦਾ ਸਵਾਲ ਆ, ਉਹ ਮੈਂ ਵੀਰੇ ਦਾ ਨਾਲ ਨੰਬਰ ਵੀ ਮੈਂਸ਼ਨ ਕੀਤਾ ਹੋਇਆ ਚੱਲ ਰਿਹਾ ਵਾ, ਤੇ ਉਹਦੇ ਤੇ ਵੀ ਤੁਸੀਂ ਫੋਨ ਕਰ ਸਕਦੇ ਹੋ ਜਾਂ ਮੈਸੇਜ ਕਰ ਸਕਦੇ ਹੋ। ਤੁਸੀਂ ਪੁੱਛਣਾ ਹੋਵੇ ਕਿਹੜੇ ਦਿਨ ਚੱਕੀ ਬੰਦ ਤਾਂ ਨਹੀਂ ਹੁੰਦੀ ਆਪਣੀ ਕਿਸੇ ਦਿਨ?
ਨਹੀਂ ਵੀਰ ਜੀ, ਆਪਾਂ ਚੱਕੀ ਸੱਤ ਵਜੇ ਸਵੇਰੇ ਖੋਲਦੇ ਆ ਤੇ ਸ਼ਾਮ ਨੂੰ ਨੌ ਵਜੇ ਬੰਦ ਕਰਦੇ ਆ।
ਜੀ।
ਕੋਈ ਕੰਮ ਹੀ ਨਾ ਜ਼ਿਆਦਾ ਹੁੰਦਾ ਵੀ ਕੋਈ ਦਿਨ ਆਪਾਂ ਬੰਦ ਨਹੀਂ ਕਰਦੇ।
ਠੀਕ ਆ। ਇੱਕ ਆਹ ਮਸਾਲਿਆਂ ਵਾਲਾ ਵੀ ਦੱਸ ਦਿਓ ਵੀ ਕਿਵੇਂ ਕਿਹੜੇ ਕਿਹੜੇ ਮਸਾਲੇ ਆ ਆਪਣੇ ਕੋਲੇ ਤੇ ਕਿਵੇਂ ਕਿਵੇਂ ਕਰਦੇ ਹੋ ਤੁਸੀਂ।
ਹਾਂਜੀ ਵੀਰ। ਇਹ ਵੀਰ ਜੀ ਜਿਵੇਂ ਆਪਾਂ ਪਹਿਲਾਂ ਮੈਂ ਨਾ ਇੱਕ ਦਿਨ ਦੁਕਾਨ 'ਚ ਗਿਆ, ਮੈਂ ਮਿਰਚਾਂ ਲੈ ਕੇ ਆਇਆ ਵੀ ਮਿਰਚਾਂ ਮੇਰੀ ਵਾਈਫ ਨੇ ਇੰਨੀਆਂ ਪਾਤੀਆਂ, ਪਰ ਜਿਵੇਂ ਕਹਿ ਦਈਏ ਮਿਰਚ ਕੌੜੀ ਨਹੀਂ ਸੀ।
ਓਕੇ।
ਕਿਉਂ ਕੌੜੀ ਨਹੀਂ ਸੀ? ਉਹਦੇ ਵਿੱਚ ਕੈਮੀਕਲ ਹੁੰਦੇ ਆ, ਸੋ ਨਹੀਂ ਪਤਾ ਰੰਗ ਪਾਏ ਜਾਂਦੇ ਆ ਬਾਈ, ਬਹੁਤ ਕੁਛ ਹੁੰਦੀ ਆ, ਬਹੁਤ ਮਿਲਾਵਟਾਂ ਹੁੰਦੀਆਂ।
ਹੂੰ ਹਾਂ, ਹੁੰਦਾ ਹੁੰਦਾ, ਬਿਲਕੁਲ ਬਿਲਕੁਲ ਭਾਈ।
ਉਹ ਚੀਜ਼ ਨੂੰ ਖਤਮ ਕਰਨ ਦੇ ਲਈ ਵੀਰੇ ਮੈਂ ਮਸਾਲੇ ਆਪ ਲੈ ਕੇ ਆਉਂਦਾ ਰਾਜਸਥਾਨ ਦੇ ਵਿੱਚੋਂ ਤੇ ਬੰਦੇ ਦੇ ਸਾਹਮਣੇ ਖੜ ਕੇ ਪੀਂਦਾ ਗਾ।
ਠੀਕ ਹੈ। ਹੂੰ ਓਕੇ।
ਤੇ ਇਹ ਮੇਰੇ ਕੋਲੇ ਸਤਾਈ ਤਰ੍ਹਾਂ ਦੇ ਮਸਾਲੇ ਆ ਬਾਈ।
ਇਹ ਕਿਹੜੇ ਕਿਹੜੇ ਪਏ ਆਪਣੇ ਕੋਲ ਹੁਣ, ਆਹ ਕੀ ਕੀ ਆ?
ਇਹਦਾ ਵੀਰੇ ਮਿਰਚ ਪਈ ਆ, ਤੇਜ ਪੱਤਾ ਪਿਆ, ਸੁੰਢ ਪਿਆ, ਜੀਰਾ ਪਿਆ, ਮਗਾ ਪਈਆਂ, ਹੋਰ ਬਹੁਤ ਸਾਰੇ ਵੱਡੀ ਇਲਾਇਚੀ, ਛੋਟੀ ਇਲਾਇਚੀ, ਹੋਰ ਬਹੁਤ ਸਾਰੇ ਮਸਾਲੇ ਆ ਬਾਈ।
ਓਕੇ। ਓਕੇ। ਹਾਂ। ਹੂੰ ਠੀਕ ਹੈ।
ਛੱਬੀ ਸਤਾਈ ਤਰ੍ਹਾਂ ਦੇ ਮਸਾਲੇ ਆ ਜਿਹੜੇ ਆਪਾਂ ਬੰਦੇ ਦੇ ਸਾਹਮਣੇ ਆਪਾਂ ਪੀਂਦੇ ਆ।
ਅੱਛਾ, ਆਹ ਆਪਣੇ ਕੋਲ ਮਸਾਲੇ ਵਾਲੀ ਮਸ਼ੀਨ ਆ,
ਹਾਂਜੀ ਵੀਰ ਜੀ, ਇਹ ਆਪਣੀ ਚੱਕੀ ਹੈਗੀ। ਇਹਦੇ ਵਿੱਚ ਕਿਸੇ ਵੀਰ ਨੇ ਮਿਰਚਾਂ ਭਿਉਣੀਆਂ, ਪੀਸਣੀਆਂ ਹੈਗੀਆਂ ਜਾਂ ਹਲਦੀ ਪੀਸਣੀ ਆ, ਉਹ ਆਪਾਂ ਬਈ ਇੱਥੇ ਪੀਸ ਦਿੰਦੇ ਹਾਂ।
ਚੱਕੀ ਆ। ਹੂੰ ਹੂੰ ਅੱਛਾ, ਇੱਕ ਹੋਰ ਗੱਲ ਵੀਰੇ, ਇਹ ਤਾਂ ਤੁਹਾਡੇ ਕੋਲੇ ਆਪਣੇ ਮਸਾਲੇ ਪਏ ਆ, ਜੇ ਕੋਈ ਵੀਰ ਮਸਾਲਾ ਆਪ ਦਾ ਲੈ ਕੇ ਆਵੇ ਉਹ ਪੀਸ ਦਿਓਗੇ?
ਹਾਂਜੀ ਹਾਂਜੀ ਵੀਰ ਜੀ, ਉਹ ਵੀ ਆਪਾਂ ਪੀਸਦੇ ਹਾਂ ਜੀ।
ਉਹ ਵੀ ਪੀਸ ਦਿਓਗੇ, ਠੀਕ ਆ।
ਹਾਂਜੀ ਹਾਂਜੀ।
ਮੈਂ ਕਿਹਾ ਇਹੋ ਜਿਹੀ ਸ਼ਰਤ ਨਹੀਂ ਕੋਈ ਵੀ ਸਾਡੇ ਵਾਲੇ ਪੀਸਦੇ ਹਾਂ ਅਸੀਂ।
ਨਹੀਂ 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 ਵੀਰੇ, ਸਾਰੇ ਪੀਸਦੇ ਹਾਂ ਜੀ ਆਪਾਂ।
ਇੱਕ ਨਾ ਤੁਸੀਂ ਮਲਟੀਗ੍ਰੇਨ ਆਟੇ ਦੀ ਗੱਲ ਕਰਦੇ ਸੀ ਪਹਿਲਾਂ, ਉਹ ਵੀ ਉਹ ਵੀ ਦੱਸ ਦਿਓ ਇੱਕ ਵਾਰੀ ਕੀ ਕਿਵੇਂ।
ਹਾਂਜੀ ਵੀਰ ਜੀ, ਉਹ ਵੀਰ ਜੀ ਮੈਂ ਸੋਚਿਆ ਨਾ, ਮੈਂ ਖੁਦ ਹੀ ਹੁਣ ਚੱਕੀ ਤੇ ਕੰਮ ਕਰਦਾ, ਸਾਰਾ ਦਿਨ ਕੰਮ ਕਰਕੇ ਥੋੜਾ ਜਿਹਾ ਥੱਕ ਥੱਕ ਜਾਂਦਾ, ਕਿਉਂਕਿ ਸਾਰਾ ਕੰਮ ਜ਼ੋਰ ਦਾ ਹੀ ਆ। ਵੀ ਆਪਦੇ ਵਾਸਤੇ ਨਾ ਮੈਂ ਪਹਿਲਾਂ ਆਟਾ ਤਿਆਰ ਕਰਦਾ, ਮਲਟੀਗ੍ਰੇਨ ਆਟਾ ਵੀਰੇ, ਉਹ ਆਪਣੇ ਜਿਹੜੇ ਪੇਸ਼ੈਂਟ ਆ ਸ਼ੂਗਰ ਦੇ ਉਹਨਾਂ ਲਈ ਵੀ ਵਧੀਆ, ਜਿਹੜੇ ਮੁੰਡੇ ਹੁਣ ਜਿੰਮ ਵਗੈਰਾ ਲਾਉਂਦੇ ਆ ਉਹ ਵੀ ਵਧੀਆ।
ਹਾਂ ਬਿਲਕੁਲ ਜੀ। ਹੂੰ ਹਾਂ
ਤੇ ਉਹਦੇ ਵਿੱਚ ਆਪਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਐਡ ਕਰਾਂਗੇ, ਜਿਵੇਂ ਕਿ ਛੋਲੇ ਹੋ ਗਏ, ਮੱਕੀ ਹੋ ਗਈ, ਜਵਾਰ ਹੋ ਗਈ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਪਾਂ ਐਡ ਕਰ, ਜੌਂ ਹੋ ਗਈ, ਸੋਇਆਬੀਨ ਹੋ ਗਈ।
ਬਿਲਕੁਲ ਜੀ। ਹੂੰ ਹਾਂ ਹਾਂ ਜੌਂ ਸੋਇਆਬੀਨ ਵਗੈਰਾ ਵਾ। ਹਾਂ ਹਾਂ
ਵੀ ਜਿਹੜੇ ਆਪਣੇ ਹੁਣ ਪੁਰਾਣੇ ਬਜ਼ੁਰਗ ਸੀ ਵੀਰੇ, ਉਹ ਮੱਕੀ ਖਾਂਦੇ ਸੀ, ਛੋਲੇ ਖਾਂਦੇ ਸੀ ਤਾਂ ਵਧੀਆ ਪਏ ਸੀ, ਪਰ ਹੁਣ ਇਹ ਚੀਜ਼ਾਂ ਖਤਮ ਹੋ ਗਈਆਂ।
ਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ
ਮੈਂ ਸੋਚਿਆ ਯਾਰ ਆਪਾਂ ਮਲਟੀਗ੍ਰੇਨ ਆਟਾ ਤਿਆਰ ਕਰੀਏ, ਨਾਲੇ ਜਿਹਦੇ ਨਾਲ ਆਪਣੀ ਜਿਹੜੇ ਨੌਜਵਾਨ ਜਿੰਮ ਵਗੈਰਾ ਲਾਉਂਦੇ ਆ ਜਾਂ ਆਪਣੇ ਪੇਸ਼ੈਂਟ ਆ, ਤੇ ਉਹਨਾਂ ਦਾ ਵਧੀਆ ਆਪਾਂ ਫਾਇਦਾ ਕਰ ਸਕਦੇ
ਜੀ। ਹਾਂ ਠੀਕ ਆ। ਤੇ ਦੋਸਤੋ ਸਾਰੀ ਜਾਣਕਾਰੀ ਆਪਾਂ ਪ੍ਰਦੀਪ ਵੀਰ ਤੋਂ ਲੈ ਲਈ ਆ, ਕਿਹੜੀ ਕਿਹੜੀ ਮਸ਼ੀਨ ਲੱਗੀ ਹੋਈ ਆ, ਕਿਵੇਂ ਕਿਵੇਂ ਕੰਮ ਕਰਦੇ ਆ, ਨਵੀਂ ਤਕਨੀਕ ਦੀਆਂ ਮਸ਼ੀਨਾਂ ਨੇ ਇਹਨਾਂ ਕੋਲ ਤੇ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਆ, ਮੈਂ ਵੀ ਤੁਹਾਨੂੰ ਦੱਸਿਆ। ਸੋ ਦੋਸਤੋ ਇਹ ਸੀ ਪ੍ਰਦੀਪ ਸ਼ਰਮਾ, ਜਿਹੜਾ ਕਿ ਬਰਨਾਲੇ ਜ਼ਿਲ੍ਹੇ ਦੇ ਪਿੰਡ diwana ਦੇ ਵਿੱਚ ਇਹਨੇ ਕੰਮ ਸ਼ੁਰੂ ਕੀਤਾ। ਤੇ ਇਹ ਇੱਕ positivity ਦੀ ਮਿਸਾਲ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਬੰਦੇ ਨੇ ਬਹੁਤ ਹੀ ਪੋਜ਼ੀਟਿਵ ਰਹਿ ਕੇ ਆਪਣੇ ਆਪ ਨੂੰ ਸਟੇਬਲ ਕੀਤਾ। ਇੰਨੇ ਖਰਚੇ ਕਰਨ ਤੋਂ ਬਾਅਦ, ਇੰਨੀ ਪੜ੍ਹਾਈ ਕਰਨ ਤੋਂ ਬਾਅਦ, ਕਿਸੇ ਜੌਬ ਤੇ ਜਾਂ ਕਾਮਯਾਬ ਨਾ ਹੋਣ ਤੇ ਫਿਰ ਇਹ ਵੀਰ ਨੇ ਕੰਮ ਸ਼ੁਰੂ ਕੀਤਾ ਵਾ। ਤੇ ਇਹ ਕੰਮ ਨੂੰ ਅੱਗੇ ਜਿਹੜਾ ਮੋਢਾ ਲਾਉਣਾ ਉਹ ਤੁਸੀਂ ਲੋਕਾਂ ਨੇ ਲਾਉਣਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਵੀਰਾ ਬਣਾ ਕੇ ਦਿੰਦਾ, ਜਿਹੜੀਆਂ ਚੀਜ਼ਾਂ ਤਿਆਰ ਕਰਦਾ, ਆਟਾ ਹੋ ਗਿਆ, ਮਲਟੀਗ੍ਰੇਨ ਆਟਾ ਹੋ ਗਿਆ, ਮਸਾਲੇ ਹੋ ਗਏ, ਤੇਲ ਹੋ ਗਿਆ, ਇਹ ਰੋਜ਼ਮੱਰਾ ਦੀ ਰਸੋਈ 'ਚ ਵਰਤਣ ਵਾਲੀਆਂ ਚੀਜ਼ਾਂ ਨੇ ਤੇ ਇਹ ਉਹ ਜ਼ਰੂਰੀ ਚੀਜ਼ਾਂ ਜਿਹੜੀਆਂ ਸਾਡੀ ਹੈਲਥ ਲਈ ਬਹੁਤ ਜ਼ਰੂਰੀ ਨੇ। ਤੇ ਇੱਕ ਵਾਰ ਮੇਰੇ ਕਹਿਣ ਤੇ ਵੀਰੇ ਨੂੰ ਜ਼ਰੂਰ ਮੌਕਾ ਦਿਓ, ਕਿਉਂਕਿ ਆਪਾਂ ਇੱਕ ਵਾਰ ਤਾਂ ਇਹ ਕੰਮ ਕਰਾਉਣਾ ਨਹੀਂ ਹੁੰਦਾ। ਇੱਕ ਵਾਰ ਤੁਸੀਂ ਮੇਰੇ ਕਹਿਣ ਤੇ ਜ਼ਰੂਰ ਆਓ, ਉਸ ਤੋਂ ਬਾਅਦ ਤੁਹਾਨੂੰ ਜਿਵੇਂ ਦਾ ਕੰਮ ਲੱਗੂਗਾ ਉਵੇਂ ਵੀਰੇ ਨਾਲ ਜ਼ਰੂਰ ਵਰਤਿਓ ਤੁਸੀਂ। ਤੇ ਇੱਕ ਮੈਂ ਜਿਹੜੀ ਗੱਲ ਤੁਹਾਨੂੰ ਪਹਿਲਾਂ ਕਹਿੰਦਾ ਸੀ ਵੀ ਇੱਕ ਵੱਡਾ ਫਾਇਦਾ ਤੁਹਾਡਾ ਇੱਥੇ ਆਉਣ ਦਾ ਹੋਰ ਹੋਣਾ, ਉਹ ਤੁਹਾਨੂੰ ਮੈਂ ਦੱਸਦਾ, ਉਹ ਮੇਰਾ ਪਰਸਨਲ ਤਜਰਬਾ। ਆਪਾਂ ਜਿਹੜੇ ਪਿੰਡਾਂ ਵਾਲੇ ਹੁੰਦੇ ਆ ਨਾ, ਆਪਣਾ ਮਾੜਾ ਮੋਟਾ ਕਿਸੇ ਆਂਢ ਗੁਆਂਢ ਨਾਲ ਰੌਲਾ ਰੱਪਾ ਹੁੰਦਾ ਹੀ ਹੈ, ਕਿਸੇ ਨਾਲ ਵੱਟ ਦਾ ਰੌਲਾ, ਕਿਸੇ ਨਾਲ ਕੰਧ ਨਾਲ ਕੰਧ ਦਾ ਰੌਲਾ, ਕਿਸੇ ਨਾਲ ਕੌਲੇ ਦਾ ਰੌਲਾ, ਜਾਂ ਫਿਰ ਵੈਸੇ ਆਪਾਂ ਇਹੋ ਜਿਹੇ ਰੌਲੇ ਰੱਪਿਆਂ ਦੇ ਹੁੰਦੇ ਹੀ ਆ। ਤੇ ਆਪਣੇ ਕੋਰਟ ਕਚਹਿਰੀਆਂ ਵਾਲਾ ਮਸਲਾ ਇੱਕ ਨਾ ਅੱਧਾ ਹੁੰਦਾ ਹੀ ਆਂਢ ਗੁਆਂਢ ਦਾ। ਤੇ ਜੇ ਕਿਸੇ ਨੇ ਰਾਏ ਲੈਣੀ ਹੋਈ ਨਾ ਵਕਾਲਤ ਦੀ, ਉਹ ਤਾਂ ਫੀਸ ਕਿਤੇ ਲੱਖਾਂ 'ਚ ਹੁੰਦੀ ਆ, ਤੁਸੀਂ ਲੈ ਕੇ ਆਟੇ ਵਾਲੀ ਬੋਰੀ ਆਉਣੀ ਆ ਤੇ ਸਲਾਹ ਤੁਸੀਂ ਵਕੀਲ ਵਾਲੀ ਲੈ ਜਾਣੀ ਆ ਤੋਂ।
ਜੀ।
ਇਹ ਫਾਇਦਾ ਤੁਹਾਡਾ ਵੱਡਾ ਵਾ। ਕਰ ਦੋਗੇ ਫਾਇਦਾ ਇਹਨਾਂ ਕੁ?
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜੀ।
ਤੇ ਕਿਉਂਕਿ ਬੰਦਾ ਰਹਿ ਨਹੀਂ ਸਕਦਾ ਜੀ, ਵਕਾਲਤ ਕੀਤੀ ਆ ਉਹਨੇ, ਮਸਲਾ ਕੋਈ ਨਾ ਕੋਈ ਸੁਲਝਾ ਕੇ ਤੋਰਨਾ ਹੀ ਆ ਤੁਹਾਨੂੰ। ਜੇ ਰੌਲਾ ਘਰ ਵਾਲੀ ਨਾ ਹੋਇਆ ਸ਼ਾਇਦ ਤਾਂ ਵੀ ਨਿਬੇੜ ਦੇਵੇ, ਹਨਾ।
ਹਾਂਜੀ।
ਤੇ ਦੋਸਤੋ ਜਰੂਰ ਆਇਓ, ਇੱਕ ਵਾਰ ਜਰੂਰ ਮੌਕਾ ਦਿਓ, ਵੀਡੀਓ ਜਰੂਰ ਸ਼ੇਅਰ ਕਰਿਓ ਤਾਂ ਕਿ ਆਪਣੇ ਇਸ ਕੰਮ ਨੂੰ ਆਪਾਂ ਆਪਣੇ ਆਲੇ ਦੁਆਲੇ ਦੇ ਵਿੱਚ ਇਸ ਪੋਜ਼ੀਟਿਵ ਵਾਈਬ ਨੂੰ, ਇਸ ਵੀਰ ਨੂੰ ਹੱਸਦਾ ਹੀ ਰਹਿੰਦਾ, ਮੈਂ ਸ਼ੁਰੂ ਤੋਂ ਦੇਖ ਰਿਹਾ ਵਾਂ, ਬੜਾ ਖੁਸ਼ ਦਿਲ ਜਿਹਾ ਬੰਦਾ ਵਾ। ਇੱਕ ਵਾਰ ਜਰੂਰ ਸ਼ੇਅਰ ਕਰਿਓ ਇਸ ਵੀਡੀਓ ਨੂੰ ਤਾਂ ਕਿ ਆਪਣੇ ਆਲੇ ਦੁਆਲੇ ਦੇ ਵਿੱਚ ਇਹ ਵੀਡੀਓ ਹਰ ਕਿਤੇ ਪਹੁੰਚ ਜਾਵੇ। ਜੇ ਤੁਹਾਡਾ ਕੋਈ ਚੰਗਾ ਮਾੜਾ ਤਜਰਬਾ ਵੀਰ ਨਾਲ ਹੈਗਾ ਉਹ ਵੀ ਕਮੈਂਟ ਬਾਕਸ 'ਚ ਜਰੂਰ ਸ਼ੇਅਰ ਕਰ ਦਿਓ, ਜਿਹੜੇ ਬੰਦੇ ਵੀਰ ਤੋਂ ਕੰਮ ਕਰਵਾਉਂਦੇ ਆ। ਸੋ ਦੋਸਤੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।